ਪੰਜਾਬੀ ਸੱਭਿਆਚਾਰ ਦਾ ਇੱਕ ਬਹੁਤ ਹੀ ਖੂਬਸੂਰਤ ਗੀਤ, ਇਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ। ਇਹ ਤਿੰਨੇ ਚੀਜ਼ਾਂ ਹੀ ਬਹੁਤ ਪਿਆਰੀਆਂ ਨੇ। ਅਸੀਂ ਵੱਡਾ ਕਾਰੀ ਬੋਹੜ ਦੇ ਦਰਖਤ ਨੇ, ਇੱਧਰ ਧਰੇਕ ਹੈ, ਪਿੱਪਲ ਹੈ ਤੇ ਇੱਧਰ ਪਿੱਪਲ ਦੇ ਉੱਪਰ ਕੋਇਲ ਬਹੁਤ ਮਿੱਠੇ ਮਿੱਠੇ ਗੀਤ ਸੁਣਾ ਰਹੀ ਹੈ। ਆਪਾਂ ਗੱਲਬਾਤ ਕਰਾਂਗੇ, ਆਪਣੇ ਨਾਲ ਨੇ ਬਾਈ ਗੁਰਚਰਨ ਸਿੰਘ, ਜਿਹੜੇ ਕਿ ਸਮਾਜ ਸੇਵੀ ਕੰਮਾਂ ਦੇ ਵਿੱਚ, ਵੱਖ-ਵੱਖ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਸਮਾਜ ਸੇਵਾ ਨੂੰ ਪਰਨਾਏ ਹੋਏ ਨੇ। ਹੁਣ ਇਹ ਇੰਨੀ ਦਿਨੀ ਕਿਉਂਕਿ ਮੌਸਮ ਬੜਾ ਵਧੀਆ, ਮਾਨਸੂਨ ਦਾ ਮੌਸਮ ਹੈ, ਮੀਂਹ ਪੈ ਰਹੇ ਨੇ, ਆਪਾਂ ਕਿਤੇ ਵੀ ਦਰਖਤ ਲਾ ਦੇਵਾਂਗੇ ਤੇ ਬੜਾ ਸੌਖਾ ਹੀ ਹੋ ਜਾਵੇਗਾ। ਗੁਰਚਰਨ ਸਿੰਘ ਜੀ, ਕਿੰਨੀ ਕੁ ਗਿਣਤੀ ਦੇ ਵਿੱਚ ਤੁਸੀਂ ਬੂਟੇ ਜਿਹੜੇ ਲਾਏ ਨੇ ਜਾਂ ਲਾ ਚੁੱਕੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਜੀ ਪਹਿਲਾਂ ਤਾਂ ਜਿਹੜੇ ਵੱਡੇ ਦਰਖਤ ਲੱਗੇ ਹੋਏ ਨੇ, ਸਾਡੇ ਬਜ਼ੁਰਗ ਸਨ ਬਾਪੂ ਕਰਤਾਰ ਸਿੰਘ ਜੀ।
ਜੀ।
ਇਹ ਉਹਨਾਂ ਦੇ ਲਾਏ ਹੋਏ ਨੇ। ਅੱਜ ਆਹ ਵੱਡੇ ਪਿੱਪਲ ਨੇ, ਜੋ ਵੀ ਕੁਝ ਵੀ ਲੱਗੇ ਹੋਏ ਨੇ ਵੱਡੇ ਦਰਖਤ।
ਅੱਛਾ, ਇਹ ਪਹਿਲਾਂ ਬਜ਼ੁਰਗਾਂ ਦੇ ਲਾਏ ਹੋਏ ਨੇ?
ਇਹ ਬਜ਼ੁਰਗਾਂ ਦੇ ਲਾਏ ਹੋਏ ਨੇ, ਬਾਪੂ ਕਰਤਾਰ ਸਿੰਘ ਜੀ ਦੇ ਲਾਏ ਹੋਏ ਨੇ।
ਜੀ।
ਉਹਨਾਂ ਤੋਂ ਦੇਖ ਕੇ ਅਸੀਂ ਵੀ ਹੁਣ ਅਸੀਂ ਕਿਹਾ ਵੀ ਚਲੋ ਹਰੇ ਬਈ ਲਾਈਏ। ਹੁਣ ਅਸੀਂ 200 ਬੂਟੇ ਦੇ ਤਕਰੀਬਨ 200 ਬੂਟਾ ਲਾ ਰਹੇ ਹਾਂ ਜੀ ਅੱਜ।
ਜੀ।
ਹੋ ਗਏ 2-3 ਦਿਨ ਲਾਉਂਦਿਆਂ ਨੂੰ ਸਾਨੂੰ ਹੋ ਗਏ ਨੇ ਜੀ।
ਜੀ।
ਹਾਂ, ਜਿਵੇਂ ਆਪਣੇ ਸ਼ਮਸ਼ਾਨ ਘਾਟ ਹੈ।
ਹਾਂ।
ਇਹ ਸ਼ਮਸ਼ਾਨ ਘਾਟ 'ਚ ਵੀ ਅਸੀਂ ਬੂਟੇ ਲਾ ਚੁੱਕੇ ਹਾਂ।
ਠੀਕ ਹੈ।
ਤੇ ਮਤਲਬ ਕੁਛ ਅਮਰੂਦਾਂ ਦੇ ਲਾਏ ਨੇ।
ਜੀ।
ਦੋ ਤਿੰਨ ਆਈਟਮਾਂ ਜੀ ਅੰਬਾਂ ਦੇ ਲਾਏ ਨੇ ਨਾਲ ਵਿੱਚ ਹੀ ਸ਼ਮਸ਼ਾਨ ਘਾਟ ਦੇ।
ਗੁਰਚਰਨ ਸਿੰਘ ਜੀ, ਇੱਕ ਵਿੱਚ ਗੱਲ ਕਹਿਣੀ ਚਾਹਾਂਗੇ, ਜਦੋਂ ਵੀ ਕੋਈ ਸਭ ਨੇ ਇਸ ਦੁਨੀਆ ਤੋਂ ਜਾਣਾ ਹੈ, ਜਦੋਂ ਵੀ ਕੋਈ ਪ੍ਰਾਣੀ ਵਿਛੜਦਾ ਹੈ, ਤਾਂ ਜਦੋਂ ਅੰਤਮ ਰਸਮਾਂ ਨਿਭਾਈਆਂ ਜਾਂਦੀਆਂ ਨੇ, ਅੰਤਮ ਸੰਸਕਾਰ ਹੁੰਦੇ ਨੇ, ਉਸ ਵੇਲੇ ਦੌਰਾਨ ਕਿਉਂਕਿ ਅਗਨ ਭੇਟ ਜਦੋਂ ਕੀਤਾ ਜਾਂਦਾ, ਸੇਕ ਬਹੁਤ ਜ਼ਿਆਦਾ ਹੁੰਦਾ ਉਸ ਵਕਤ।
ਹਾਂਜੀ ਹਾਂਜੀ।
ਤਾਂ ਜਿਹੜਾ ਇਹ ਕਾਰਜ ਤੁਸੀਂ ਕੀਤਾ ਹੈ, ਸੱਚਮੁੱਚ ਹੀ ਬਹੁਤ ਹੈ, ਤੁਸੀਂ ਇੱਕ ਵਡਮੁੱਲੀ ਸੇਵਾ ਕੀਤੀ ਹੈ। ਤੇ ਇਹ ਵਾਲੇ ਬੂਟੇ ਨੇ, ਇਹ ਅਮਰੂਦ ਵਗੈਰਾ?
ਹਾਂਜੀ ਹਾਂ, ਅਮਰੂਦ ਲਾਏ ਨੇ, ਅੰਬ ਵੀ ਲਾਏ ਨੇ, ਉਧਰ ਅੰਬ ਵੀ ਲਾਏ ਨੇ, ਜਾਮਣਾ ਨੇ ਜੀ।
ਠੀਕ ਹੈ।
ਦੋ ਤਿੰਨ ਲਾਏ ਨੇ, ਦਰਖਤ ਲਾਏ ਨੇ, ਵਧੀਆ ਲਾਏ ਨੇ।
ਜੀ।
ਵੀ ਜੋ ਵੀ ਕੋਈ ਸ਼ਮਸ਼ਾਨ ਘਾਟ ਦੇ ਵਿੱਚ ਜਦੋਂ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ, ਆ ਕੇ ਅਗਲਾ ਦਰਖਤ ਦੀ ਛਾਵੇਂ ਬੈਠੂਗਾ, ਯਾਦ ਕਰਿਆ ਕਰੂਗਾ।
ਜੀ, ਜੀ। ਤੇ ਇਹ ਗੁਰਚਰਨ ਸਿੰਘ ਆ, ਇਹ ਹੋ ਗਿਆ ਅੰਬ ਦਾ ਬੂਟਾ।
ਹਾਂਜੀ।
ਤੇ ਇਹ ਸੁਹਾਂਜਣਾ?
ਹਾਂਜੀ ਹਾਂ, ਸੁਹਾਂਜਣਾ ਇਹ ਪਹਿਲਾਂ ਦਾ ਲੱਗਿਆ ਹੋਇਆ ਜੀ।
ਜੀ। ਤੇ ਮੈਂ ਬਾਈ ਕੈਮਰਾਮੈਨ ਨੂੰ ਕਹਾਂਗਾ ਕਿ ਥੋੜ੍ਹਾ ਜਿਹਾ ਇੱਧਰ ਆਇਓ। ਇਹ ਸ਼ਮਸ਼ਾਨ ਘਾਟ ਦੀਆਂ ਤਸਵੀਰਾਂ ਨੇ, ਲੋਹਾਰ ਮਾਜਰੇ ਪਿੰਡ ਦਾ ਸ਼ਮਸ਼ਾਨ ਘਾਟ ਹੈ। ਤੇ ਇਹ ਸੁਹਾਂਜਣੇ ਦਾ ਬੂਟੇ ਲੱਗੇ ਹੋਏ ਨੇ। ਇਹ ਬਾਈ ਜੀ ਜਾਮਣ ਹੋ ਗਈ?
ਜਾਮਣ, ਇਹ ਜਾਮਣ ਹੈ ਜੀ।
ਅੱਗੇ ਅੰਬ ਦਾ ਬੂਟਾ?
ਇਹ ਅੰਬ ਦਾ ਬੂਟਾ ਜੀ।
ਇਹ ਹੁਣੀ ਲਾਇਆ?
ਇਹ ਕੱਲ੍ਹ ਹੀ ਲਾਏ ਨੇ ਜੀ।
ਠੀਕ ਹੈ। ਤੇ ਇਹ ਵੀ ਅੱਗੇ ਅੰਬ ਦਾ ਬੂਟਾ ਹੈ?
ਇਹ ਪਹਿਲਾਂ ਲਾਇਆ ਸੀ ਥੋੜ੍ਹਾ ਜਿਹਾ ਚਿਰ।
ਠੀਕ ਹੈ।
ਇਹ ਹੋ ਗਏ ਮਤਲਬ 5-6 ਮਹੀਨੇ ਹੋ ਗਏ, ਉਦੋਂ ਮੈਂ ਹੀ ਲਾਇਆ ਸੀ ਇਹ ਵੀ।
ਠੀਕ ਹੈ।
ਇੱਕ ਇਹ ਲਾਏ ਨੇ, ਇਹ ਵਧੀਆ ਝੋਪੜੀ ਜਿਹੀ ਬਣਾ ਲੈਂਦਾ ਦਰਖਤ।
ਠੀਕ ਹੈ।
ਨਾਂ ਨਹੀਂ ਪਤਾ ਇਹਦਾ ਕੀ ਹੈ, ਪਰ ਲਿਆ ਕੇ ਨਰਸਰੀ ਚੋਂ ਲਿਆ ਕੇ ਲਾਏ ਨੇ।
ਠੀਕ ਹੈ।
ਹਾਂਜੀ ਹਾਂ। ਤੇ ਦੋ ਤਿੰਨ ਬੂਟੇ ਇੱਧਰ ਲਾਏ ਨੇ ਜੀ, ਆਹ ਦੇਖੋ।
ਜੀ, ਆਹ ਵੀ ਇੱਧਰ ਲੱਗੇ ਹੋਏ ਨੇ ਨਵੇਂ। ਠੀਕ ਹੈ।
ਤੇ ਜਿਹੜੀ ਇਹ ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲੀ, ਤੁਹਾਨੂੰ ਕਿਉਂ ਲੱਗਿਆ? ਕਿਉਂਕਿ ਦੁਨੀਆ ਬਹੁਤ ਹੈ, ਕੋਈ ਲੰਘੀ ਜਾਂਦੀ ਹੈ, ਜਿਹੜੇ ਪੱਟਦੇ ਨੇ ਦਰਖਤ ਸੱਚੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ?
ਮੈਂ ਤਾਂ ਸ਼ੁਰੂ ਤੋਂ ਹੀ ਕਰਦਾ ਆ ਰਿਹਾ ਜੀ। ਹਾਂ, ਉਹਨਾਂ ਨੂੰ ਕੀ, ਉਹਨਾਂ ਦੀ ਜਿਹੋ ਜਿਹੀ ਸੋਚ ਹੁੰਦੀ ਉਹੋ ਜਿਹੇ ਹੁੰਦਾ। ਆਪਾਂ ਤਾਂ ਉਹਨਾਂ ਨੂੰ ਵੀ ਕਹਿੰਦੇ ਵੀ ਨਾ ਪੱਟੋ ਬਾਈ। ਮੈਂ ਤਾਂ ਪਹਿਲਾਂ ਵੀ ਇੱਕ ਵਾਰੀ ਉੱਥੇ ਬਾਗ ਲਾਇਆ ਸੀ ਜੀ ਅਮਰੂਦਾਂ ਦਾ।
ਜੀ।
ਅੱਗੇ 200-250 ਬੂਟਾ ਉੱਥੇ ਅੱਗੇ ਲਾਇਆ ਸੀ ਅਮਰੂਦਾਂ ਦਾ ਬੂਟਾ। ਉਹ ਸਾਹਮਣੇ ਜੰਗਲ ਨਹੀਂ ਦਿਸ ਰਿਹਾ ਤੁਹਾਨੂੰ, ਉਹ ਬਾਬੇ ਪੀਰ ਦੀ ਜਗ੍ਹਾ 'ਚ ਉੱਥੇ ਬੂਟੇ ਲਾਏ ਹਨ।
ਜੀ,
ਉੱਥੇ ਵੀ ਵਿੱਚ ਪਹਿਲਾਂ ਲਾਏ ਹੋਏ ਨੇ ਦਰਖਤ, ਹੁਣ ਵੀ ਲਾ ਰਹੇ ਆ, ਉੱਥੇ ਬੰਦੇ ਲੱਗੇ ਹੋਏ ਨੇ।
ਠੀਕ ਹੈ।
ਆਹ ਦੋ ਤਿੰਨ ਬੂਟੇ ਅੱਜ ਆਹ ਲਾਏ ਨੇ ਇੱਧਰ, ਆਹ ਉਹ ਲੱਗੇ ਨੇ ਦੋ ਇੱਕ ਇਹ ਲਾਏ ਨੇ ਇੱਧਰ ਰੋਡ ਦੇ ਨਾਲ ਨਾਲ ਵੀ ਲਾਏ ਨੇ, ਵੀ ਛਾਂ ਰਵੇ ਵਧੀਆ।
ਜੀ। ਜਿਹੜੇ ਗੁਰਚਰਨ ਸਿੰਘ ਬਜ਼ੁਰਗ ਸਨ, ਉਹ ਸੁਣਿਆ ਵੀ 1999 ਸਨ 2000 ਦੇ ਆਲੇ ਦੁਆਲੇ ਉਹਨਾਂ ਨੇ ਇਹ ਵਾਲੇ ਬੂਟੇ ਲਾਏ ਨੇ ਇੱਥੇ। ਉਸ ਟਾਈਮ ਫਿਰ ਪਾਣੀ ਦਾ ਪ੍ਰਬੰਧ ਕਿਵੇਂ ਸੀ, ਜਾਂ ਇੱਥੇ ਕੋਈ ਨਲਕਾ ਵਗੈਰਾ ਸੀ?
ਪਾਣੀ ਦੂਰੋਂ ਲਿਆ ਕੇ ਪਾਉਂਦਾ ਸੀ ਬੂਟਿਆਂ ਨੂੰ। ਕਈ ਕਈ ਤੇ ਵਧੀਆ ਖੁਰਾਕਾਂ ਪੁਰਾਣੀਆਂ ਖਾਧੀਆਂ ਵੀ ਹਨ ਉਹਨਾਂ ਦੀਆਂ।
ਜੀ।
ਉਨੀ ਤਾਂ ਹੁਣ ਆਪਾਂ ਨਹੀਂ ਕਹੀ ਚਲਾ ਸਕਦੇ ਜਿੰਨੀ ਉਹ ਚਲਾਉਂਦੇ ਸੀ।
ਬਾਈ ਕਿੰਨਾ ਵਧੀਆ ਲੱਗਦਾ ਹਨਾ, ਕੋਇਲਾਂ ਜਿਹੜੀਆਂ ਗੀਤ ਗਾ ਰਹੀਆਂ ਨੇ, ਕੋਇਲਾਂ ਮਿੱਠੇ ਮਿੱਠੇ।
ਹੋਰ
ਅੱਛਾ, ਇਹ ਜਿਹੜੇ ਆਹ ਵਾਲੇ ਨੇ ਬੂਟੇ?
ਹਾਂ, ਇਹ ਕੱਲ੍ਹ ਹੀ ਲਾਏ ਨੇ, ਹੋ ਗਏ 2 ਦਿਨ ਹੋ ਗਏ ਲੱਗਿਆਂ ਨੂੰ।
ਠੀਕ ਹੈ। ਇਹ ਬੂਟੇ ਤੁਸੀਂ ਫਿਰ ਕਿੱਥੋਂ ਉਪਲਬਧ ਹੋਏ ਨੇ ਤੁਹਾਨੂੰ?
ਇਹ ਬੂਟੇ ਨਰੇਗਾ ਸਕੀਮ ਰਾਹੀਂ ਲਿਆਇਆ ਸੀ ਮੈਂ ਉੱਥੋਂ ਉਹਦੇ ਚੋਂ।
ਅੱਛਾ,
ਅਤੇ ਬਾਕੀ ਤਾਂ ਅਸੀਂ ਆਪ ਹੀ ਲਾਏ ਨੇ ਬੂਟੇ, ਆਪ ਲੱਗ ਕੇ ਲਵਾ ਰਹੇ ਹਾਂ ਮੈਂ ਨਾਲ।
ਠੀਕ ਹੈ, ਠੀਕ ਹੈ
ਆਪ ਹੀ ਮਿਹਨਤ ਕਰ ਰਹੇ ਹਾਂ, ਅੱਜ ਵੀ ਸਵੇਰ ਦੇ ਲੱਗੇ ਹੋਏ ਆ।
ਜੀ। ਇਹ ਤੁਹਾਡਾ ਖੇਡ ਗਰਾਊਂਡ ਹੈ?
ਇਹ ਖੇਡ ਗਰਾਊਂਡ ਹੈ ਜੀ।
ਇਹ ਬਾਈ ਜੀ ਚਕਾਈ ਗੰਦ ਬਹੁਤ ਪਿਆ।
ਇਹ ਹੁਣ ਹੋ ਜਾਂਦਾ ਜੀ, ਸਫਾਈ ਕਰਾਈ ਸੀ ਦੁਬਾਰੇ, ਫਿਰ ਹੁਣ ਕਰਾਵਾਂਗੇ। ਹੁਣ ਨਰੇਗਾ ਲਾ ਕੇ ਕਰਾਈ ਸੀ ਹੁਣ।
ਠੀਕ ਹੈ। ਤੇ
ਗਰਾਊਂਡ ਦੀ ਸਫਾਈ ਤਾਂ ਕਈ ਵਾਰੀ ਕਰਾ ਚੁੱਕਿਆ ਮੈਂ, ਘੱਟੋ ਘੱਟ ਜਦੋਂ ਦੀ ਸਰਕਾਰ ਬਣੀ ਇਹਦੀ 10 ਵਾਰੀ ਸਫਾਈ ਕਰਾਤੀ ਹੈ, ਫਿਰ ਹੋ ਜਾਂਦੇ ਨੇ ਉਹਨੇ ਕੱਖ।
ਠੀਕ ਹੈ
ਹਾਂ, ਘੱਟੋ ਘੱਟ 10 ਵਾਰੀ ਸਫਾਈ ਕਰਾਤੀ। ਬੱਚਿਆਂ ਨੂੰ ਪੁੱਛ ਕੇ ਦੇਖ ਸਕਦੇ ਕੋਈ।
ਜੀ।
ਆ ਜਾਓ, ਦਿਖਾ ਦੇਣਾ ਤੁਹਾਨੂੰ, ਆਲੇ ਦੁਆਲੇ ਦਰਖਤ ਹੋਰ ਲੱਗੇ ਨੇ ਉੱਧਰ, ਅੱਗੇ ਵੀ ਲਾ ਰਹੇ ਨੇ ਹੋਰ।
ਜੀ। ਨਹੀਂ, ਉਹ ਤਾਂ ਦਿਸ ਰਹੇ ਨੇ, ਆਹ ਸਾਰੇ ਹੀ ਲੱਗੇ ਹੋਏ ਨੇ ਸਿਰੇ ਤੱਕ।
ਹਾਂ, ਉੱਧਰਲੇ ਪਾਸੇ ਅੰਬਾਂ ਦੇ ਵੀ ਲਾਏ ਨੇ ਇੱਥੇ, ਆਲੇ ਦੁਆਲੇ ਲਾਤੇ ਵੀ ਬੱਚੇ ਖੇਡਣਗੇ, ਉਹਨਾਂ ਨੂੰ ਛਾਂ ਦੀ ਵੀ ਲੋੜ ਰਹਿੰਦੀ ਹੈ।
ਮਤਲਬ ਤੁਸੀਂ ਆਲੇ ਦੁਆਲੇ ਲਾਤੇ ਨੇ। ਠੀਕ ਹੈ, ਠੀਕ ਹੈ
ਹਾਂ, ਵੀ ਹੁਣ ਆਹ ਗਰਾਊਂਡ ਦੀ ਸਫਾਈ ਦਾ ਕੰਮ ਕਰਵਾਵਾਂਗੇ ਇੱਕ ਦੋ ਦਿਨਾਂ ਤੱਕ।
ਜੀ। ਜੀ। ਸੋ
ਬਾਕੀ ਬਾਰਿਸ਼ਾਂ ਕਰਕੇ ਨਹੀਂ ਕਰਾਇਆ ਕਿ ਬਾਰਿਸ਼ਾਂ ਹੋਣ ਕਰਕੇ ਵੀ ਇਹ ਦੁਬਾਰੇ ਫਿਰ ਉੱਡੇ ਉੱਡੇ ਹੋ ਜਾਣਗੇ।
ਦੋਸਤੋ, ਇਹ ਸਨ ਬਾਈ ਗੁਰਚਰਨ ਸਿੰਘ, ਜਿਨ੍ਹਾਂ ਨੇ ਸੇਵਾ ਭਾਵਨਾ ਨਾਲ 200 ਦੇ ਲਗਭਗ ਬੂਟੇ ਲਾਏ ਨੇ, ਇੱਥੇ ਲਾ ਚੁੱਕੇ ਨੇ। ਤੇ ਪਿੱਛੇ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੰਦਾ, ਜਿਹੜੇ ਬਾਪੂ ਕਰਤਾਰ ਸਿੰਘ ਜੀ ਵਿਰਕ ਲੋਹਾਰ ਮਾਜਰਾ ਤੋਂ ਸਨ, ਉਹਨਾਂ ਬਜ਼ੁਰਗਾਂ ਨੇ ਇਹ ਸਾਰੇ ਵੱਡੇ ਵੱਡੇ ਜਿਹੜੇ ਬੋਹੜ ਕਹਿ ਲਈਏ ਤਾਂ ਇਹਨਾਂ ਦੇ ਵਿੱਚੋਂ ਅੱਜ ਉਹਨਾਂ ਦੀ ਤਸਵੀਰ ਹੀ ਦਿਸ ਰਹੀ ਹੈ। ਸੋ ਅੱਗੇ ਇਹਨਾਂ ਦਾ ਫਿਰ ਗੁਰਚਰਨ ਸਿੰਘ ਹਰਾਂ ਦਾ ਉਪਰਾਲਾ, ਅਸੀਂ ਤਾਂ ਇਹਨਾਂ ਦਾ ਉਚੇਚੇ ਤੌਰ 'ਤੇ ਧੰਨਵਾਦ ਕਰਾਂਗੇ, ਕਿਉਂਕਿ ਜੇ ਰੁੱਖ ਤੇ ਕੁੱਖ ਤੇ ਇਸ ਦੇ ਨਾਲ ਨਾਲ ਜਿਹੜਾ ਮਨੁੱਖ ਹੈ ਉਹ ਤਾਂ ਹੀ ਬਚੇਗਾ ਜੇਕਰ ਸਾਡੇ ਕੋਲ ਛਾਂ। ਇਹ ਆਕਸੀਜਨ ਬੜੀ ਵੱਡੀ ਮਾਤਰਾ 'ਚ ਛੱਡਦੇ ਨੇ। ਜਿੱਥੇ ਇੰਨਾ ਬੇਤਹਾਸ਼ਾ ਪ੍ਰਦੂਸ਼ਣ ਹੋ ਰਿਹਾ, ਵਿਗਿਆਨੀ ਕਹਿ ਰਹੇ ਨੇ ਕਿ ਤਾਪਮਾਨ ਜਿਹੜਾ ਲਗਭਗ ਪਿਛਲੇ 90 ਸਾਲ ਦਾ ਜਿਹੜਾ ਰਿਕਾਰਡ ਟੁੱਟਿਆ, 2 ਡਿਗਰੀ ਉੱਪਰ ਚਲਾ ਗਿਆ ਪੰਜਾਬ ਦੇ ਵਿੱਚ। ਬਠਿੰਡਾ ਦਾ 50 ਡਿਗਰੀ ਨੂੰ ਟੱਚ ਕਰ ਗਿਆ। ਸੋ ਆਪਣੇ ਆਪ 'ਚ ਹੀ ਸੋਚਣ ਵਾਲੀ ਗੱਲ ਹੈ, ਸਭ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਜੇ ਰੁੱਖ ਹੈ ਤਾਂ ਮਨੁੱਖ ਹੈ, ਨਹੀਂ ਤਾਂ ਕੁਛ ਵੀ ਨਹੀਂ ਹੈਗਾ।
ਬਾਕੀ ਹੋਰ ਮੇਰੀ ਬੇਨਤੀ ਹੈ ਜੀ ਕਿ ਹਰੇਕ ਪਿੰਡ ਨੂੰ ਜੇ ਜ਼ਿਆਦਾ ਨਹੀਂ ਤੇ 100 100, 50 50 ਤਾਂ ਦਰਖਤ ਲਾਉਣੇ ਚਾਹੀਦੇ ਨੇ ਹਰੇਕ ਪਿੰਡ 'ਚ। ਜੇ ਇਕੱਲਾ ਇਕੱਲਾ ਵੀ ਦੋ ਦੋ ਬੂਟੇ ਲਾਵੇ ਤਾਂ ਤਾਂ ਵੀ ਵਧੀਆ, ਜਿੰਨੇ ਵਾਰੀ 50 ਬੰਦੇ ਲਾਉਣਗੇ ਤਾਂ 100 ਬੂਟਾ ਲੱਗ ਸਕਦਾ।
ਜੀ ਜੀ।
ਹਾਂ, ਸਾਰਿਆਂ ਨੂੰ ਬੇਨਤੀ ਹੈ ਵੀ ਰੁੱਖ ਲਗਾਓ ਵੱਧ ਤੋਂ ਵੱਧ, ਬਸ ਇਹੀ ਬੇਨਤੀ ਹੈ।
ਜੀ।